ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ? ਗੁਟਕਾ ਸਾਹਿਬ ਤੇਰੇ ਕੋਲ ਅਥਾਰਟੀ, ਪੋਥੀਆਂ ਵਿੱਚ ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ? ਆਹ ਵੇਖੋ ਜੀ ਸੰਗਤ ਜੀ, ਨਿਤਨੇਮ ਦਾ ਗੁਟਕਾ ਸਾਹਿਬ ਆ। ਆਹ ਬੱਚਾ ਇਹਦੇ ਕੋਲ, ਅਸੀਂ ਤਾਂ ਸਾਨੂੰ ਰਾਹ ਖਲੋਤਾ ਤੇ ਜਾਣ ਡਿਆ ਸੀ, ਉੱਥੇ ਮਿਲਿਆ ਤੇ ਮੈਨੂੰ ਸ਼ੱਕ ਹੋਇਆ ਵੈਸੇ ਹੀ। ਮੈਂ ਪੁੱਛਿਆ ਇਹਨੂੰ, ਮੈਂ ਆਹ ਕੀ ਲੈ ਕੇ ਆਇਆ? ਗੁਟਕਾ। ਮੈਂ ਕਿੱਥੋਂ ਲੈ ਕੇ ਆਇਆ? ਕਹਿੰਦਾ ਦੁਕਾਨ ਤੋਂ ਲੈ ਕੇ ਆਇਆ। ਕੋਈ ਲੈਣ ਆਉਂਦਾ ਪੋਥੀ, ਘੱਟੋ ਘੱਟ ਅਸੀਂ ਇਹ ਦੇਖ ਲਈਏ ਕਿ ਉਹ ਬੰਦਾ ਪੋਥੀ ਲੈਣ ਦੇ ਲਾਇਕ ਹੈਗਾ। ਇਹ ਨਾ ਹੋਵੇ ਕਿ ਗੁਰਬਾਣੀ ਦੀ ਪੋਥੀ ਇੱਥੋਂ ਲਵੇ, ਜਾ ਕੇ ਉੱਥੇ ਬੇਅਦਬੀ ਕਰ ਦੇ।
ਜੇਕਰ ਗੁਰਬਾਣੀ ਵਿਕਣ ਲੱਗ ਗਈ ਤਾਂ ਗੁਰਬਾਣੀ ਰਹਿ ਕਿੱਥੇ ਗਈ ਜੀ?
ਬਿਲਕੁਲ, ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਸਰਮੌਰ, ਉਹਨਾਂ ਕੋਲ ਸਾਰੇ ਪ੍ਰਬੰਧ ਨੇ। ਉਹਨਾਂ ਕੋਲ ਕਿਹੜੀਆਂ ਪ੍ਰਿੰਟਿੰਗ ਪ੍ਰੈਸਾਂ ਨਹੀਂ ਹੈਗੀਆਂ ਜਾਂ ਪੈਸਾ ਨਹੀਂ ਹੈਗਾ, ਸਾਧਨ ਨਹੀਂ ਹੈਗੇ। ਚਾਹੀਦਾ ਤਾਂ ਇਹ ਵੀ ਇੱਕ ਸਿਸਟਮ ਇਹੋ ਜਿਹਾ ਬਣ ਜੇ ਜਿੱਥੇ ਆਮ ਸਿੱਖ ਸੰਗਤਾਂ ਦੇ ਵਾਸਤੇ ਸਹੂਲਤ ਪ੍ਰਦਾਨ ਹੋਵੇ, ਉਹ ਉੱਥੇ ਜਾਣ ਤੇ ਉਸ ਸਿਸਟਮ ਅਧੀਨ ਜਾ ਕੇ ਗੁਰਬਾਣੀ ਦੀ ਜਿਹੜੀ ਪੋਥੀ ਆ ਜਾਂ ਸੈਂਚੀ ਜੋ ਉਹਨਾਂ ਨੂੰ ਚਾਹੀਦਾ, ਉਹ ਉਹਨਾਂ ਕੋਲ ਉੱਥੇ ਉਹਨਾਂ ਨੂੰ ਪ੍ਰੋਵਾਈਡ ਹੋ ਜੇ। ਤੁਸੀਂ ਦੁਕਾਨਦਾਰ ਹੋ, ਵੇਚ ਰਹੇ ਹੋ, ਪੈਸੇ ਕਮਾ ਰਹੇ ਹੋ, ਪਰ ਘੱਟੋ ਘੱਟ ਗੁਰਬਾਣੀ ਦਾ ਸਤਿਕਾਰ ਜਿਹੜਾ ਉਹਦਾ ਖਿਆਲ ਰੱਖਿਆ ਜਾਵੇ।
ਪਰ ਜਿਸ ਤਰੀਕੇ ਗੱਲ ਉੱਠ ਰਹੀ ਸੀਗੀ ਕਿ ਹੁਣ ਤਾਂ ਤੁਸੀਂ ਅਪੀਲ ਕਰ ਦਿੱਤੀ ਹੈ ਕਿ ਇਹ ਦੁਕਾਨਾਂ ਤੇ ਵਿਕਣੀ ਹੀ ਨਹੀਂ ਚਾਹੀਦੀ, ਗੁਰਦੁਆਰਿਆਂ ਦੇ ਵਿੱਚੋਂ ਹੀ ਮਿਲਣੀ ਚਾਹੀਦੀ ਹੈ ਗੁਟਕਾ ਸਾਹਿਬ ਜਾਂ ਜਿੱਦਾਂ ਵੀ, ਪਰ ਜੇਕਰ ਆਧਾਰ ਕਾਰਡ ਤੇ ਇਸ ਤਰੀਕੇ ਕੋਈ ਬਣ ਜਾਂਦਾ ਕਿ ਆਧਾਰ ਕਾਰਡ ਤੇ ਦਿੱਤੀ ਜਾਏਗੀ, ਫਿਰ ਤਾਂ ਕੋਈ ਵੀ ਸੋਹਣੇ ਰੂਪ ਦੇ ਵਿੱਚ ਆ ਕੇ ਉਹ ਲੈ ਜਾਏਗਾ ਤੇ ਫਿਰ ਅਸੀਂ ਕੀ ਕਰ ਲਾਂਗੇ?
ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇਹ ਤਾਂ ਵਿਸ਼ਾ ਵਾ ਜਿਹੜਾ ਵਾ, ਇਹ ਤਾਂ ਬਹਿਸ ਦਾ ਹੋ ਜਾਂਦਾ ਵੀ ਕਿਹੜਾ ਵੀ ਕਰ ਦੂਗਾ। ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਵੀ ਪਿਛਲੇ ਦਿਨ ਜਿਹੜੀ ਬੇਅਦਬੀ ਹੋਈ, ਉਹ ਸਿੱਖ ਵੇਸ਼ਭੂਸ਼ਾ ਵਾਲੇ ਬੰਦੇ ਵੀ ਆਏ ਗਏ ਸੀ। ਉਹਦੇ ਵਾਸਤੇ ਉਹੀ ਤਾਂ ਕਹਿ ਰਹੇ ਵੀ ਸਖਤ ਕਾਨੂੰਨ ਹੋ ਜੇ, ਕਿਸੇ ਨੂੰ ਡਰ ਤਾਂ ਹੋਵੇ ਨਾ ਕਾਨੂੰਨ ਦਾ। ਹੁਣ ਨਾਰਮਲ 295 ਧਾਰਾ ਡਰ ਹੈ ਕਿਸੇ ਨੂੰ ਨਹੀਂ। ਤੁਸੀਂ ਬੇਅਦਬੀ ਕਰਦੇ ਹੋ, ਤੁਸੀਂ ਜਾਂਦੇ ਹੋ, 2 ਮਹੀਨੇ ਬਾਅਦ ਜਾਂ ਮਹੀਨੇ ਬਾਅਦ ਤੁਸੀਂ ਵਾਪਸ ਆ ਜਾਂਦੇ ਹੋ, ਕੋਈ ਸਖਤ ਕਾਨੂੰਨ ਨਹੀਂ ਹੈਗਾ।
ਤੇ ਜਥੇਦਾਰੀਆਂ ਸਿਰਫ ਗੋਲਕਾਂ ਦੀਆਂ ਰਹਿ ਗਈਆਂ ਨੇ? ਕਿਉਂਕਿ ਇਸ ਚੀਜ਼ ਨੂੰ ਲੈ ਕੇ ਟੌਪਿਕ ਕਾਫੀ ਦੇਰ ਤੋਂ ਚੱਲਦੇ ਆ ਰਹੇ, ਧਾਰਾਂ ਨੂੰ ਲੈ ਕੇ, ਗੁਟਕਾ ਸਾਹਿਬ ਪੋਥੀਆਂ ਨੂੰ ਲੈ ਕੇ, ਸੋ ਸਿਰਫ ਗੋਲਕਾਂ ਦੀਆਂ ਜਥੇਦਾਰੀਆਂ ਰਹਿ ਗਈਆਂ?
ਮੈਂ ਇੱਕੋ ਚੀਜ਼ ਜਾਣਦਾ ਵੀਰ ਜੀ, ਜੇ ਅਸੀਂ ਆਪਣੇ ਗੁਰੂ ਦਾ ਸਤਿਕਾਰ ਨਹੀਂ ਨਾ ਕਰ ਸਕਦੇ, ਫਿਰ ਸਾਡਾ ਜਿਹੜਾ ਜੀਵਨ ਹੈ ਧ੍ਰਿਗ ਗਿਆ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਦੁਕਾਨ ਤੋਂ ਨਿਤਨੇਮ ਦਾ ਗੁਟਕਾ ਸਾਹਿਬ 100 ਰੁਪਏ ਦੇ ਵਿੱਚ ਵੇਚਿਆ ਜਾਂਦਾ ਹੈ। ਤੇ ਉਸ ਵੀਡੀਓ ਤੋਂ ਬਾਅਦ ਨਿਹੰਗ ਸਿੰਘ ਹੋਣਾਂ ਨੇ ਉਸ ਬੱਚੇ ਨੂੰ ਫੜਿਆ ਜੋ ਕਿ ਇੱਕ ਪ੍ਰਵਾਸੀ ਜਾਂ ਨਸ਼ੇੜੀ ਰੂਪ ਦੇ ਵਿੱਚ ਸੀਗਾ, ਤੇ ਨਿਹੰਗ ਸਿੰਘਾਂ ਨੇ ਜਦ ਉਸ ਨੂੰ ਫੜ ਕੇ ਵਾਪਸ ਦੁਕਾਨ ਤੇ ਲੈ ਕੇ ਗਏ ਤਾਂ ਪਛਾਣ ਕੀਤੀ ਗਈ ਕਿ ਕਿਸ ਦੁਕਾਨਦਾਰ ਨੇ ਦਿੱਤਾ ਹੈ। ਸੋ ਸਾਡੇ ਨਾਲ ਪਰਮਜੀਤ ਸਿੰਘ ਅਕਾਲੀ ਜੀ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਬੀਤੇ ਦਿਨ ਤੁਹਾਡੀ ਜਿਹੜੀ ਵੀਡੀਓ ਚੱਲ ਰਹੀ ਹੈ, ਕਾਫੀ ਚਰਚਾ ਦੇ ਵਿੱਚ ਬਣੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਜੀ ਉਸ ਬਾਰੇ?
ਵੇਖੋ, ਬੇਨਤੀ ਸਾਡੀ ਇਹ ਆ ਵੀ ਗੁਰਬਾਣੀ ਦੀਆਂ ਜਿਹੜੀਆਂ ਪੋਥੀਆਂ ਨੇ, ਗੁਟਕਾ ਸਾਹਿਬ ਆ ਭਾਵੇਂ ਜਾਂ ਸੈਂਚੀਆਂ ਨੇ, ਆਮ ਦੁਕਾਨਾਂ ਤੇ ਵਿਕਦੀਆਂ ਨੇ। ਵੈਸੇ ਤਾਂ ਇਹ ਆ ਵੀ ਇਹ ਵਿਕਣੀਆਂ ਨਹੀਂ ਚਾਹੀਦੀਆਂ। ਗੁਰਬਾਣੀ ਬਹੁਤ ਸਤਿਕਾਰਯੋਗ ਆ, ਆਪਾਂ ਸਮਝ ਸਕਦੇ ਆ। ਉਹਦੇ ਵਾਸਤੇ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਨੇ, ਉਹ ਕੋਈ ਪ੍ਰਬੰਧ ਇਹੋ ਜਿਹਾ ਕਰਨ ਵੀ ਆਮ ਸਿੱਖ ਸੰਗਤਾਂ ਤੱਕ ਜਿਹੜਾ ਵਾ ਗੁਟਕਾ ਸਾਹਿਬ, ਗੁਰਬਾਣੀ ਦੀਆਂ ਪੋਥੀਆਂ ਜੋ ਉਹਨਾਂ ਲੋੜ ਉਹਨਾਂ ਨੂੰ, ਉਹ ਪਹੁੰਚੇ ਉਹਨਾਂ ਦੇ ਕੋਲ। ਤੇ ਉਹਦੇ ਵਾਸਤੇ ਕੋਈ ਇੱਕ ਪ੍ਰਬੰਧ ਜਿਹੜਾ ਵਾ, ਕ੍ਰਾਈਟੇਰੀਆ ਜਿਹੜਾ ਹੈ ਕੋਈ ਬਣੇ। ਉਹ ਤਾਂ ਉਹਨਾਂ ਦਾ ਫਰਜ਼ ਬਣਦਾ ਸਾਡੀਆਂ ਸਿੱਖ ਸੰਸਥਾਵਾਂ ਦਾ, ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਨੇ ਜਾਂ ਸਾਡੇ ਕੌਮ ਦੇ ਜਿਹੜੇ ਪੰਥ ਦੇ ਸੁਲਝੇ ਹੋਏ ਆਗੂ ਨੇ, ਲੀਡਰ ਨੇ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਤੇ ਇਹ ਤਾਂ ਉਹਨਾਂ ਦਾ ਫਰਜ਼ ਬਣਦਾ। ਆਮ ਦੁਕਾਨਦਾਰਾਂ ਵੀਰਾਂ ਨੂੰ ਫਿਲਹਾਲ ਤਾਂ ਅਸੀਂ ਇਹ ਬੇਨਤੀ ਕੀਤੀ ਆ ਵੀ ਜਿਹੜੀ ਵੀ ਗੁਰਬਾਣੀ ਦੀ ਤੁਸੀਂ ਪੋਥੀ ਵੇਚਦੇ ਹੋ, ਕਿਉਂਕਿ ਤੁਸੀਂ ਦੁਕਾਨਦਾਰ ਹੋ, ਵੇਚ ਰਹੇ ਹੋ, ਪੈਸੇ ਕਮਾ ਰਹੇ ਹੋ, ਪਰ ਘੱਟੋ ਘੱਟ ਗੁਰਬਾਣੀ ਦਾ ਸਤਿਕਾਰ ਜਿਹੜਾ ਉਹਦਾ ਖਿਆਲ ਰੱਖਿਆ ਜਾਵੇ, ਉਹਨੂੰ ਬਹਾਲ ਰੱਖਿਆ ਜਾਵੇ ਤੇ ਬੜੇ ਤਰੀਕੇ ਦੇ ਨਾਲ ਸੋਹਣੇ ਸੁਚੱਜੇ ਢੰਗ ਨਾਲ ਜਿਹੜਾ ਪ੍ਰਬੰਧ ਆ ਉਹ ਕਰਕੇ ਗੁਰਬਾਣੀ ਦੀਆਂ ਪੋਥੀਆਂ ਦੁਕਾਨਾਂ 'ਚ ਰੱਖੀਆਂ ਜਾਣ। ਦੂਜਾ, ਕੋਈ ਦੁਕਾਨਦਾਰ ਦੇ ਕੋਲ ਲੈਣ ਆਉਂਦਾ ਪੋਥੀ, ਘੱਟੋ ਘੱਟ ਅਸੀਂ ਇਹ ਦੇਖ ਲਈਏ ਕਿ ਉਹ ਬੰਦਾ ਪੋਥੀ ਲੈਣ ਦੇ ਲਾਇਕ ਹੈਗਾ। ਇਹ ਨਾ ਹੋਵੇ ਕਿ ਗੁਰਬਾਣੀ ਦੀ ਪੋਥੀ ਇੱਥੋਂ ਲਵੇ, ਜਾ ਕੇ ਉੱਥੇ ਬੇਅਦਬੀ ਕਰ ਦੇ ਤੇ ਬਾਅਦ ਦੇ ਵਿੱਚ ਜਿਹੜਾ ਵਾ ਉਹ ਆਪਾਂ ਜਾਣਦੇ ਹਾਂ ਵੀ ਕਿਸ ਤਰੀਕੇ ਨਾਲ ਫਿਰ ਸਿੱਖ ਸੰਗਤ ਦੀਆਂ ਭਾਵਨਾਵਾਂ ਜਿਹੜੀਆਂ ਨੇ ਉਹਨਾਂ ਨੂੰ ਠੇਸ ਪਹੁੰਚਦੀ ਆ। ਸੋ ਉਹਦੇ ਵਾਸਤੇ ਸੰਗਤਾਂ ਅੱਜ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਨ ਵਾਸਤੇ ਆਏ ਸੀ, ਸੋ ਉਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ।
ਗਲਤੀ ਕਿੱਥੇ ਮੰਨਦੇ ਹੋ? ਕਿਉਂਕਿ ਤੁਸੀਂ ਵੀਡੀਓ 'ਚ ਇਹ ਵੀ ਗੱਲ ਆਖੀ ਹੈ ਕਿ ਬੇੜਾ ਗਰਕ ਉਸ ਜਥੇਬੰਦੀਆਂ ਸੰਸਥਾਵਾਂ ਦਾ ਜੋ ਇਸ ਨੂੰ ਲੈ ਕੇ ਅੱਗੇ ਨਹੀਂ ਆ ਰਹੀਆਂ, ਕਿਉਂਕਿ ਜੇਕਰ ਗੁਰਬਾਣੀ ਵਿਕਣ ਲੱਗ ਗਈ ਤਾਂ ਗੁਰਬਾਣੀ ਰਹਿ ਕਿੱਥੇ ਗਈ ਜੀ?
ਬਿਲਕੁਲ, ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਸਰਮੌਰ, ਉਹਨਾਂ ਕੋਲ ਸਾਰੇ ਪ੍ਰਬੰਧ ਨੇ। ਉਹਨਾਂ ਕੋਲ ਕਿਹੜੀਆਂ ਪ੍ਰਿੰਟਿੰਗ ਪ੍ਰੈਸਾਂ ਨਹੀਂ ਹੈਗੀਆਂ ਜਾਂ ਪੈਸਾ ਨਹੀਂ ਹੈਗਾ, ਸਾਧਨ ਨਹੀਂ ਹੈਗੇ। ਚਾਹੀਦਾ ਤਾਂ ਇਹ ਵੀ ਇੱਕ ਸਿਸਟਮ ਇਹੋ ਜਿਹਾ ਬਣ ਜੇ ਜਿੱਥੇ ਆਮ ਸਿੱਖ ਸੰਗਤਾਂ ਦੇ ਵਾਸਤੇ ਸਹੂਲਤ ਪ੍ਰਦਾਨ ਹੋਵੇ, ਉਹ ਉੱਥੇ ਜਾਣ ਤੇ ਉਸ ਸਿਸਟਮ ਅਧੀਨ ਜਾ ਕੇ ਗੁਰਬਾਣੀ ਦੀ ਜਿਹੜੀ ਪੋਥੀ ਆ ਜਾਂ ਸੈਂਚੀ ਜੋ ਉਹਨਾਂ ਨੂੰ ਚਾਹੀਦਾ ਉਹ ਉਹਨਾਂ ਕੋਲ ਉੱਥੇ ਉਹਨਾਂ ਨੂੰ ਪ੍ਰੋਵਾਈਡ ਹੋ ਜੇ। ਪੈਸਾ ਵੀ ਨਹੀਂ ਮੈਨੂੰ ਲੱਗਦਾ, ਭੇਟਾ ਵੀ ਨਹੀਂ ਹੋਣੀ ਚਾਹੀਦੀ। ਹਾਂ, ਕੋਈ ਸੰਗਤ ਆਪਣੀ ਮਰਜ਼ੀ ਨਾਲ ਕੋਈ ਸੇਵਾ ਦੇਣੀ ਉਹ ਇੱਕ ਵੱਖਰਾ ਵਿਸ਼ਾ, ਪਰ ਉਹ ਬਿਲਕੁਲ ਪ੍ਰੇਮ ਭੇਟਾ ਹੋਣੀ ਚਾਹੀਦੀ ਆ ਤੇ ਉਹਦੇ ਵਾਸਤੇ ਇੱਕ ਸਿਸਟਮ ਕ੍ਰੀਏਟ ਹੋਣਾ ਚਾਹੀਦਾ। ਸਾਨੂੰ ਇਹ ਲੱਗਦਾ, ਕਿਉਂਕਿ ਅਸੀਂ ਪਹਿਲਾਂ ਆਪਾਂ ਦੇਖ ਹੀ ਲਿਆ ਵੀ ਕਿੰਨੀ ਥਾਂ ਥਾਂ ਤੇ ਬੇਅਦਬੀ ਹੋਈ ਆ, ਕਿਵੇਂ ਸੜਕਾਂ ਦੇ ਉੱਤੇ ਅੰਗ ਖਿਲਾਰੇ ਗਏ ਨੇ ਮਾਰ ਕੇ ਪਾੜ ਕੇ ਮਹਾਰਾਜ ਦੇ, ਤੇ ਕੀ ਗਾਂਹ ਭਵਿੱਖ ਵਿੱਚ ਵੀ ਇਦਾਂ ਦਾ ਕੁਝ ਨਾ ਹੋਵੇ, ਉਹਦੇ ਵਾਸਤੇ ਗੁਰਬਾਣੀ ਦਾ ਸਤਿਕਾਰ ਜਿਹੜਾ ਗੁਰੂ ਸਤਿਕਾਰ ਹੈ, ਗੁਰਬਾਣੀ ਦਾ ਸਤਿਕਾਰ ਆ, ਗੁਰੂ ਦਾ ਸਤਿਕਾਰ ਆ, ਉਹ ਬਹਾਲ ਹੋਵੇ।
ਅੱਛਾ, ਸਿੱਧੂ ਮੂਸੇਵਾਲੇ ਦੀ ਗੱਲ ਕਰੀਏ ਤਾਂ ਉਹ ਵੀ ਇਹੀ ਆਖਦਾ ਸੀਗਾ ਕਿ ਧਾਰਾਂ ਤਾਂ ਖੇਡ ਬਣਾ ਲਿੱਤੀ ਗਈ ਹੈ। ਸੋ ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਜੇਕਰ ਇਸ ਤਰੀਕੇ ਚੱਲਦਾ ਗਿਆ, ਗੱਲ ਇਹ ਵੀ ਸਾਹਮਣੇ ਆ ਰਹੀ ਸੀਗੀ ਕਿ ਆਧਾਰ ਕਾਰਡ ਦੇ ਉੱਤੇ ਜਿਹੜੀ ਆ ਉਹ ਵੇਚੀ ਜਾਏਗੀ ਜਾਂ ਉਸ ਪੋਥੀ ਸਾਹਿਬ ਨੂੰ ਦਿੱਤਾ ਜਾਏਗਾ, ਗੁਟਕਾ ਸਾਹਿਬ ਦਿੱਤਾ ਜਾਏਗਾ, ਫਿਰ ਇਸ ਤਰੀਕੇ ਦਾ ਕੋਈ ਵੀ ਸੋਹਣੇ ਰੂਪ ਦੇ ਵਿੱਚ ਆ ਕੇ, ਨਿਹੰਗ ਸਿੰਘ ਬਾਣੇ ਦੇ ਰੂਪ ਦੇ ਵਿੱਚ ਆ ਕੇ ਜਾਂ ਸਿੱਖਾਂ ਦੇ ਰੂਪ ਦੇ ਵਿੱਚ ਆ ਕੇ ਉਹ ਗੁਟਕਾ ਸਾਹਿਬ ਲੈ ਜਾਏਗਾ ਤੇ ਬਾਅਦ ਦੇ ਵਿੱਚ ਬੇਅਦਬੀ ਕਰ ਦੇਗਾ।
ਦੇਖੋ, ਇਹ ਤਾਂ ਵਿਸ਼ਾ ਬਹੁਤ ਹੋਰ ਬੰਨੇ ਲਿਜਾਣ ਵਾਲਾ ਵਾ ਤੇ ਉਹ ਤਰਕ ਵਾਲੀ ਗੱਲ ਹੋ ਜਾਂਦੀ ਹੈ ਨਾ, ਆਪਾਂ ਤਰਕ ਕਰਨ ਤੁਰ ਤੁਰ ਪੈਂਦੇ ਆ। ਘੱਟੋ ਘੱਟ ਇੱਕ ਸਿਸਟਮ ਕ੍ਰੀਏਟ ਹੋਵੇ, ਜੇ ਸਿਸਟਮ ਤਹਿਤ ਕੰਮ ਹੋਵੇ। ਜਿਹੜੀ ਤੁਸੀਂ ਬੇਅਦਬੀ ਦੀ ਗੱਲ ਕਰਦੇ, ਜਿਹਨੇ ਕਰਨੀ ਫਿਰ ਉਹ ਤਾਂ ਕਰ ਹੀ ਦੇਣੀ ਆ। ਇਹ ਤਾਂ ਆਪਾਂ ਦੇਖਿਆ ਹੀ ਆ ਵੀ ਸਿੱਖ ਵੇਸ਼ਭੂਸ਼ਾ ਵਾਲੇ ਬੰਦਿਆਂ ਨੇ ਵੀ ਕੀਤੀ ਆ। ਉਹ ਤਾਂ ਇੱਕ ਵਿਸ਼ਾ ਵੱਖਰਾ ਵਾ, ਉਹਦੇ ਵਾਸਤੇ ਕਾਨੂੰਨ ਸਖਤ ਹੋ ਜਾਣ। ਜੇ 295 ਦੀ ਤੁਸੀਂ ਗੱਲ ਕਰਦੇ ਹੋ ਕਿ ਨਾਰਮਲ ਧਾਰਾ ਵਾ, ਉਹਦੇ ਵਿੱਚ ਬਹੁਤ ਜਲਦੀ ਜ਼ਮਾਨਤ ਹੋ ਜਾਂਦੀ ਹੈ, ਕੋਈ ਵੱਡੀ ਸਜ਼ਾ ਨਹੀਂ ਹੁੰਦੀ। ਉਹਦੇ ਵਾਸਤੇ ਬੜੇ ਚਿਰ ਤੋਂ ਅਪੀਲ ਸਾਰੀ ਸਿੱਖ ਜਗਤ ਕਰ ਰਿਹਾ ਸਰਕਾਰਾਂ ਨੂੰ, ਜਿਹੜੀਆਂ ਵੀ ਸਰਕਾਰਾਂ ਬਣਦੀਆਂ ਨੇ, ਵੀ ਸਖਤ ਕਾਨੂੰਨ ਬਣਾਇਆ ਜਾਵੇ ਕਿਸੇ ਵੀ ਇਸ਼ਟ ਦੀ, ਕਿਸੇ ਵੀ ਧਰਮ ਦੀ ਜੇ ਬੇਅਦਬੀ ਹੁੰਦੀ ਹੈ ਤਾਂ।
ਪਰ ਜਿਸ ਤਰੀਕੇ ਗੱਲ ਉੱਠ ਰਹੀ ਸੀਗੀ ਕਿ ਹੁਣ ਤਾਂ ਤੁਸੀਂ ਅਪੀਲ ਕਰ ਦਿੱਤੀ ਹੈ ਕਿ ਇਹ ਦੁਕਾਨਾਂ ਤੇ ਵਿਕਣੀ ਹੀ ਨਹੀਂ ਚਾਹੀਦੀ, ਗੁਰਦੁਆਰਿਆਂ ਦੇ ਵਿੱਚੋਂ ਹੀ ਮਿਲਣੀ ਚਾਹੀਦੀ ਹੈ ਗੁਟਕਾ ਸਾਹਿਬ ਜਾਂ ਜਿੱਦਾਂ ਵੀ, ਪਰ ਜੇਕਰ ਆਧਾਰ ਕਾਰਡ ਤੇ ਇਸ ਤਰੀਕੇ ਕੋਈ ਬਣ ਜਾਂਦਾ ਕਿ ਆਧਾਰ ਕਾਰਡ ਤੇ ਦਿੱਤੀ ਜਾਏਗੀ, ਫਿਰ ਤਾਂ ਕੋਈ ਵੀ ਸੋਹਣੇ ਰੂਪ ਦੇ ਵਿੱਚ ਆ ਕੇ ਉਹ ਲੈ ਜਾਏਗਾ ਤੇ ਫਿਰ ਅਸੀਂ ਕੀ ਕਰ ਲਾਂਗੇ?
ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇਹ ਤਾਂ ਵਿਸ਼ਾ ਵਾ ਜਿਹੜਾ ਤੇ ਇਹ ਤਾਂ ਬਹਿਸ ਦਾ ਹੋ ਜਾਂਦਾ ਵੀ ਜਿਹੜਾ ਵੀ ਕਰ ਦੂਗਾ। ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਵੀ ਪਿਛਲੇ ਦਿਨ ਜਿਹੜੇ ਬੇਅਦਬੀ ਹੋਈ, ਉਹ ਸਿੱਖ ਵੇਸ਼ਭੂਸ਼ਾ ਵਾਲੇ ਬੰਦੇ ਵੀ ਆਏ ਗਏ ਸੀ। ਉਹਦੇ ਵਾਸਤੇ ਉਹੀ ਤਾਂ ਕਹਿ ਰਹੇ ਵੀ ਸਖਤ ਕਾਨੂੰਨ ਹੋ ਜੇ, ਕਿਸੇ ਨੂੰ ਡਰ ਤਾਂ ਹੋਵੇ ਨਾ ਕਾਨੂੰਨ ਦਾ। ਹੁਣ ਨਾਰਮਲ 295 ਧਾਰਾ ਡਰ ਹੈ ਕਿਸੇ ਨੂੰ ਨਹੀਂ। ਤੁਸੀਂ ਬੇਅਦਬੀ ਕਰਦੇ ਹੋ, ਤੁਸੀਂ ਜਾਂਦੇ ਹੋ, 2 ਮਹੀਨੇ ਬਾਅਦ ਜਾਂ ਮਹੀਨੇ ਬਾਅਦ ਤੁਸੀਂ ਵਾਪਸ ਆ ਜਾਂਦੇ ਹੋ, ਕੋਈ ਸਖਤ ਕਾਨੂੰਨ ਨਹੀਂ ਹੈਗਾ। ਉਹੀ ਤਾਂ ਮੈਂ ਬੇਨਤੀ ਕਰ ਰਿਹਾ ਵੀ ਕਾਨੂੰਨ ਸਖਤ ਹੋ ਜਾਣ ਤਾਂ ਕਿ ਕੋਈ ਵੀ ਇਦਾਂ ਦਾ ਕੰਮ ਕਰਨ ਤੋਂ ਪਹਿਲਾਂ ਡਰੇ।
ਸੋ ਉਸ ਬੱਚੇ ਨੂੰ ਤੁਸੀਂ ਕਾਬੂ ਕਿੱਥੋਂ ਕੀਤਾ ਸੀ ਜਿਹੜਾ ਤੁਸੀਂ ਵੀਡੀਓ ਦੇਖੀ ਆ, ਤੁਹਾਨੂੰ ਸ਼ੱਕੀ ਲੱਗਾ ਸੀ ਜਾਂ ਦੇਖਿਆ ਸੀ ਉਸ ਨੂੰ?
ਮੈਂ ਕਹਿੰਦਾ ਵੀ ਤੁਸੀਂ ਇੱਕ ਮਿੰਟ ਵਾਸਤੇ ਮੰਨ ਲਓ ਕਿ ਮੈਂ ਹੀ ਭੇਜਿਆ ਸਹੀ, ਚੈੱਕ ਕਰਨ ਵਾਸਤੇ ਭੇਜਿਆ ਸੀ, ਪਰ ਕੀ ਇਹ ਸਿਸਟਮ ਸਹੀ ਹੈ ਜਿਹੜਾ ਦੁਕਾਨਾਂ ਤੇ ਕੀਤਾ ਜਾਂਦਾ? ਤੁਹਾਨੂੰ ਲੱਗਦਾ ਵੀ ਇਹ ਸਹੀ ਹੈ ਕਿ ਕੋਈ ਵੀ ਆਉਂਦਾ, ਰੁਪਈਆ 100 ਦਿੰਦਾ, ਪੋਥੀ ਦਿੰਦਾ, ਲੈ ਜਾਂਦਾ?
ਬਿਲਕੁਲ ਗਲਤ ਹੈ ਜੀ।
ਇਹੀ ਸਿਸਟਮ ਆ ਨਾ, ਬੱਚਾ ਆਇਆ ਜਾਂ ਮੈਂ ਆਇਆ, ਕੋਈ ਤੁਸੀਂ ਆਏ, ਕੋਈ ਵੀ ਲੈਣ ਆਇਆ, ਮੈਂ ਕਹਿੰਦਾ ਵੀ ਸਿਸਟਮ ਹੋਵੇ, ਪਤਾ ਹੋਵੇ ਜਿਹੜਾ ਬੰਦਾ ਪੋਥੀ ਲੈਣ ਆਇਆ ਉਹ ਪੋਥੀ ਲੈਣ ਦੇ ਲਾਇਕ ਹੈਗਾ। ਯਾਰ ਪਹਿਲੀ ਗੱਲ ਤਾਂ ਵੀ ਇਹ ਗੱਲਾਂ ਸਾਰੀਆਂ ਬਾਅਦ ਚ ਹੋ ਜਾਂਦੀਆਂ, ਵੱਡੀ ਗੱਲ ਤੇ ਵੀ ਗੁਰਬਾਣੀ ਦੀਆਂ ਪੋਥੀਆਂ ਵਿਕਦੀਆਂ ਕਿਉਂ ਆ? ਸਾਡੀਆਂ ਸੰਸਥਾਵਾਂ ਦੇ ਕੋਲ ਸਾਧਨਾਂ ਦੀ ਘਾਟ ਨਹੀਂ ਹੈਗੀ, ਮਾਇਆ ਦੀ ਘਾਟ ਨਹੀਂ ਹੈਗੀ, ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਗੁਰਬਾਣੀ ਵਿਕੇ ਹੀ ਕਿਉਂ? ਕੀ ਗੁਰਬਾਣੀ ਜਿਹੜੀ ਆ ਉਹ ਸਾਡੀਆਂ ਸੰਸਥਾਵਾਂ ਉਪਲਬਧ ਨਹੀਂ ਕਰਾ ਸਕਦੀਆਂ? ਗੁਰਬਾਣੀ ਦੀਆਂ ਪੋਥੀਆਂ ਕੀ ਨਹੀਂ ਹੋਣੀਆਂ ਚਾਹੀਦੀਆਂ? ਇਹ ਤਾਂ ਆਮ ਜਿਹਾ ਸਵਾਲ ਆ ਤੇ ਇਹਦਾ ਜਵਾਬ ਮੈਨੂੰ ਲੱਗਦਾ ਵੀ ਸਾਨੂੰ ਪਤਾ ਹੀ ਆ ਵੀ ਸਭ ਕੁਝ ਹੋ ਸਕਦਾ ਜੇ ਸਾਡੀ ਨੀਅਤ ਹੋਵੇ।
ਫਿਰ ਜਥੇਬੰਦੀਆਂ ਸੰਸਥਾਵਾਂ ਕਿੱਥੇ ਨੇ? ਕਿ ਸਿਰਫ ਜਿੱਥੇ ਜਿਹੜੀ ਗੱਲ ਕਰਦੇ ਜਥੇਦਾਰੀਆਂ ਸਿਰਫ ਗੋਲਕਾਂ ਦੀਆਂ ਰਹਿ ਗਈਆਂ ਨੇ? ਕਿਉਂਕਿ ਇਸ ਚੀਜ਼ ਨੂੰ ਲੈ ਕੇ ਟੌਪਿਕ ਕਾਫੀ ਦੇਰ ਤੋਂ ਚੱਲਦੇ ਆ ਰਹੇ, ਧਾਰਾਂ ਨੂੰ ਲੈ ਕੇ, ਗੁਟਕਾ ਸਾਹਿਬ ਪੋਥੀਆਂ ਨੂੰ ਲੈ ਕੇ, ਸੋ ਸਿਰਫ ਗੋਲਕਾਂ ਦੀਆਂ ਜਥੇਦਾਰੀਆਂ ਰਹਿ ਗਈਆਂ ਨੇ?
ਮੈਂ ਇੱਕੋ ਚੀਜ਼ ਜਾਣਦਾ ਵੀਰ ਜੀ, ਜੇ ਅਸੀਂ ਆਪਣੇ ਗੁਰੂ ਦਾ ਸਤਿਕਾਰ ਨਹੀਂ ਨਾ ਕਰ ਸਕਦੇ ਫਿਰ ਸਾਡਾ ਜਿਹੜਾ ਜੀਵਨ ਹੈ ਧ੍ਰਿਗ ਗਿਆ। ਸਤਿਕਾਰ ਗੁਰਬਾਣੀ ਤੋਂ, ਗੁਰੂ ਦੇ ਸਤਿਕਾਰ ਤੋਂ ਉੱਪਰ ਕੁਝ ਨਹੀਂ ਹੈਗਾ। ਆਮ ਸਿੱਖ ਵਾਸਤੇ ਗੁਰੂ ਤੋਂ ਉੱਪਰ ਕੁਝ ਨਹੀਂ ਹੈਗਾ। ਤੇ ਜੇ ਅਸੀਂ ਸਤਿਕਾਰ ਹੀ ਨਹੀਂ ਕਰਦੇ ਗੁਰੂ ਦਾ, ਜੇ ਅਸੀਂ ਗੁਰੂ ਦੇ ਸਤਿਕਾਰ ਵਾਸਤੇ ਕਦਮ ਹੀ ਨਹੀਂ ਚੱਕਦੇ, ਤੇ ਫਿਰ ਸਾਨੂੰ ਮੈਨੂੰ ਲੱਗਦਾ ਵੀ ਸਿੱਖ ਕਹਾਉਣ ਦਾ ਵੀ ਕੋਈ ਹੱਕ ਨਹੀਂ ਹੈਗਾ। ਫਿਰ ਤਾਂ ਅਸੀਂ ਫਿਰ ਆਮ ਜਿਹੜੇ ਦੁਨੀਆ ਤੇ ਜੀਵ ਤੁਰੇ ਫਿਰਦੇ ਉਹਨਾਂ ਜੀਵਾਂ ਵਰਗੇ ਹੀ ਆ।
ਪਰ ਫਿਰ ਵੀ ਅਸੀਂ ਜਾਣਨਾ ਚਾਹਾਂਗੇ, ਤੁਸੀਂ ਉਸ ਬੱਚੇ ਨੂੰ ਸ਼ੱਕੀ ਹਾਲਾਤ ਦੇ ਵਿੱਚ ਦੇਖਿਆ ਸੀ ਜਾਂ ਦੇਖਿਆ ਸੀ, ਉਹ ਇੱਕ ਪ੍ਰਵਾਸੀ ਦਿਖ ਰਿਹਾ ਤੇ ਹੱਥ ਦੇ ਵਿੱਚ ਗੁਟਕਾ ਸਾਹਿਬ ਹੈ, ਕਿਸ ਤਰੀਕੇ ਹਾਲਾਤ ਸੀਗੇ ਜਦ ਤੁਸੀਂ ਉਸ ਨੂੰ ਦੇਖਿਆ?
ਪਤਾ ਲੱਗਾ ਕਿ ਉਹਦੇ ਚਪੇੜਾਂ ਵੀ ਮਾਰੀਆਂ ਗਏ ਨੇ ਬਾਅਦ ਦੇ ਵਿੱਚ, ਉਸ ਵੀਡੀਓ ਤੋਂ ਬਾਅਦ ਨਾ।
ਕਿਸ ਦੇ ਚਪੇੜਾਂ ਮਾਰੀਆਂ ਜੀ?
ਉਹ ਬੱਚੇ ਦੇ।
ਕਿਸੇ ਨੇ ਮਾਰੀਆਂ?
ਹਾਂ, ਦੱਸ ਰਹੇ ਸੀ, ਆ ਬੱਚਾ ਦੱਸ ਰਿਹਾ, ਪਤਾ ਨਹੀਂ ਕਹਿੰਦੇ ਕਿੰਨੇ ਬੱਚੇ ਨੇ।
ਕਿੰਨੇ ਮਾਰੇ ਜੀ? ਚਲੋ ਅਸੀਂ ਕਰਦੇ, ਉਹ ਤਾਂ ਅਸੀਂ ਵੈਰੀਫਾਈ ਕਰਦੇ ਹਾਂ ਜੀ, ਅਲੱਗ ਵਿਦਾ।
ਜੀ, ਉਹ ਅਲੱਗ ਮੁੱਦਾ ਹੋ ਜਾਂਦਾ। ਫਿਰ ਵੀ ਕਿਹੜੇ ਹਾਲਾਤ ਦੇ ਵਿੱਚ ਸੀ
ਸੋ ਬਸ ਸਾਡੀ ਇਹੀ ਬੇਨਤੀ ਹੈ ਵੀਰਾ ਜੀ ਵੀ ਕੋਈ ਵੀ ਗੁਰਬਾਣੀ ਦੀ ਜਿਹੜੀ ਪੋਥੀ ਆ ਉਹ ਵਿਕਣ ਨਾ, ਗੁਰਬਾਣੀ ਵਿਕੇ ਨਾ। ਗੁਰਬਾਣੀ ਪੜ੍ਹਨ ਦੇ ਵਾਸਤੇ ਤੇ ਗੁਰਬਾਣੀ ਜੀਵ ਜਾਚ ਬਣਾਉਣ ਵਾਸਤੇ ਆ, ਉਹ ਗੁਰਬਾਣੀ ਵਿਕੇ ਨਾ, ਉਹਦੇ ਵਾਸਤੇ ਆਸ ਕਰਦੇ ਸਾਡੀਆਂ ਸੰਸਥਾਵਾਂ ਜਿਹੜੀਆਂ ਉਹ ਧਿਆਨ ਦੇਣਗੀਆਂ।
ਜੀ? ਲੱਗਦਾ ਜਿੰਨੀ ਕੁ ਵੀਡੀਓ ਵਾਇਰਲ ਹੋ ਚੁੱਕੀ ਹੈ, ਜਥੇਦਾਰ ਸਾਹਿਬ ਨੂੰ ਵੀ ਇਸ ਦੇ ਉੱਤੇ ਬਿਆਨ ਦੇਣਾ ਚਾਹੀਦਾ ਸੀਗਾ
ਨਹੀਂ, ਬਿਲਕੁਲ ਉਹਨਾਂ ਦੇ ਕੋਲ ਸਾਰਾ ਮੁੱਦਾ ਪਹੁੰਚ ਗਿਆ ਹੋਣਾ ਤੇ ਆਸ ਕਰਦੇ ਆ ਵੀ ਉਹ ਇਸ ਤੇ ਜ਼ਰੂਰ ਐਡ ਕਰਨਗੇ, ਧਿਆਨ ਰੱਖਣਗੇ ਜੀ। ਸਾਡੀਆਂ ਜਿਹੜੀਆਂ ਸਾਡੀ ਮੌ ਸੰਸਥਾ ਵਾ ਉਹ ਵੀ ਧਿਆਨ ਦਊਗੀ ਜੀ।
ਜੀ। ਤੁਸੀਂ ਪਹੁੰਚ ਕਰੋਗੇ ਜੀ ਜਥੇਦਾਰ ਸਾਹਿਬ ਜਾਂ ਸਰਮੌਰ ਸੰਸਥਾ ਤੱਕ?
ਹਾਂਜੀ ਹਾਂਜੀ, ਬਿਲਕੁਲ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪਹੁੰਚ ਕਰਾਂਗੇ ਜੀ।
ਸੋ ਹੁਣ ਦੁਕਾਨਦਾਰਾਂ ਨੂੰ ਅਪੀਲ ਲਗਾਈ ਗਈ ਹੈ, ਦੁਕਾਨਦਾਰਾਂ ਦਾ ਕਿਸ ਤਰੀਕੇ ਸਾਥ ਮਿਲਿਆ?
ਬਿਲਕੁਲ ਉਹਨਾਂ ਨੇ ਬਹੁਤ ਸੋਹਣੇ ਰਿਸਪੌਂਸ ਦਿੱਤਾ ਜੀ, ਉਹਨਾਂ ਨੇ ਸਮਝੀ ਇਸ ਗੱਲ ਨੂੰ ਤੇ ਉਹਨਾਂ ਨੇ ਸਾਨੂੰ ਵਾਅਦਾ ਕੀਤਾ ਵੀ ਅਸੀਂ ਭਵਿੱਖ ਦੇ ਵਿੱਚ ਇਸ ਸਿਸਟਮ ਦਾ ਧਿਆਨ ਵੀ ਰੱਖਾਂਗੇ ਤੇ ਗੁਰਬਾਣੀ ਦਾ ਸਤਿਕਾਰ ਵੀ ਪੂਰਾ ਕਰਾਂਗੇ।
ਅੱਛਾ, ਆਖਰੀ ਸਵਾਲ ਪੁੱਛਣਾ ਚਾਹਾਂਗੇ, ਜਿਸ ਦੁਕਾਨ ਤੇ ਉਹ ਗੁਟਕਾ ਸਾਹਿਬ ਦਿੱਤਾ ਗਿਆ ਸੀਗਾ, ਵੇਚਿਆ ਗਿਆ ਸੀਗਾ, ਉਹ ਵੀ ਇੱਕ ਸਰਦਾਰ ਬੰਦਾ ਦਸਤਾਰ ਸਜਾਈ ਹੈ, ਲੱਗਦਾ ਉਸ ਨੂੰ ਵੀ ਇੰਨੀ ਸਮਝ ਹੋਣੀ ਚਾਹੀਦੀ ਹੈ ਕੋਈ ਗੈਰ ਸਿੱਖ ਜੋ ਪ੍ਰਵਾਸੀ ਲੱਗ ਰਿਹਾ ਜੀ।
ਉਹੀ ਤਾਂ ਮੈਂ ਕਰ ਰਿਹਾ ਵੀ ਉਹ ਸਮਝ ਹੋਣੀ ਚਾਹੀਦੀ ਆ ਨਾ ਵੀ ਮੈਂ ਜਿਹਨੂੰ ਗੁਰਬਾਣੀ ਦੀ ਪੋਥੀ ਦੇ ਰਿਹਾ, ਯਾਰ ਇੱਕ ਛੋਟਾ ਜਿਹਾ ਬੱਚਾ ਵਾ ਜਾਂ ਕੋਈ ਵੀ ਆ ਬੰਦਾ ਆ ਕੇ ਕੋਈ ਗਲਤੀ ਕਰ ਦਿੰਦਾ, ਵੀ ਆਪਾਂ ਕਿਉਂ ਇਦਾਂ ਦਾ ਸਿਸਟਮ ਕਰਦੇ? ਇਹ ਤਾਂ ਹਰ ਇੱਕ ਨੂੰ ਹੋਣਾ ਚਾਹੀਦਾ, ਇਹ ਤਾਂ ਹਰ ਇੱਕ ਨੂੰ ਮਿਲਣਾ, ਆਮ ਬੰਦੇ ਨੂੰ ਕਿਸੇ ਨੂੰ ਪਤਾ ਹੋਣਾ ਚਾਹੀਦਾ ਨਾ। ਪਰ ਉਹਨੇ ਕਿਉਂ ਕਰਤਾ? ਕਿਉਂਕਿ ਅਸੀਂ ਪੈਸੇ ਨੂੰ ਬਸ ਮੁੱਖ ਰੱਖਿਆ ਹੋਇਆ ਵਾ ਵੀ ਮਾਇਆ ਅਸੀਂ ਮੁੱਖ ਰੱਖੀ ਹੋਈ ਆ, ਬਾਕੀ ਸਭ ਗੁਰੂ ਸਾਡੇ ਬਹੁਤ ਪਿੱਛੇ ਰਹਿ ਗਿਆ। ਇਹ ਸਾਰੇ ਸਾਡੇ ਸਾਰੇ ਅਸੀਂ ਵਿੱਚ ਹੀ ਆ ਗਏ, ਤੁਸੀਂ ਮੈਂ ਸਾਰੇ ਵਿੱਚ ਹੀ ਆ ਗਏ ਆ ਵੀ ਅਸੀਂ ਗੁਰੂ ਤੋਂ ਪਿੱਛੇ ਹੋ ਗਏ ਆ।
ਸਾਡਾ ਇਹੋ ਮਕਸਦ ਹੈ ਕਿ ਸਤਿਕਾਰ ਹੋਵੇ, ਆਧਾਰ ਕਾਰਡ ਵਗੈਰਾ ਸਾਰੇ ਪ੍ਰੂਫ ਲੈ ਕੇ ਪਰਿਵਾਰ ਵੇਖੇ ਤੇ ਫੇਰ ਉਹਨਾਂ ਨੂੰ ਪੋਥੀਆਂ ਜਿਹੜੀਆਂ ਅਗਾਂਹ ਹਨਾ ਦਿੱਤੀਆਂ ਜਾਣ।
ਬਸ।
ਗੱਲ ਆਧਾਰ ਕਾਰਡ ਤੇ ਇਹ ਆ ਜਾਂਦੀ ਹੈ ਕਿ ਜੇਕਰ ਕਿਸੇ ਨੇ ਆਧਾਰ ਕਾਰਡ ਤੇ ਲੈਣਾ ਹੋਇਆ ਤਾਂ ਕੋਈ ਸੋਹਣੇ ਰੂਪ ਦੇ ਵਿੱਚ ਬੱਚਾ ਭੇਜ ਸਕਦਾ ਹੈ ਜਾਂ ਖੁਦ ਸੋਹਣਾ ਰੂਪ ਲੈ ਕੇ ਇੱਕ ਬਾਣੇ ਦੇ ਵਿੱਚ ਆ ਕੇ ਖਰੀਦ ਕੇ ਕੁਝ ਵੀ ਕਰ ਸਕਦਾ ਹੈ।
ਵੇਖੋ, ਇਹ ਹੁਣ ਐਸਜੀਪੀਸੀ ਨੂੰ ਜਿੰਨੀਆਂ ਸੰਸਥਾਵਾਂ, ਸਿੱਖ ਸੰਸਥਾਵਾਂ ਗੱਲਬਾਤ ਕਰਨਗੀਆਂ ਇਹਦੇ ਬਾਰੇ। ਹੁਣ ਵੀ ਜਿਵੇਂ ਭਾਈ ਸਾਹਿਬ ਹੁਣਾਂ ਨੇ ਦਿੱਤਾ ਬਿਆਨ ਕਿ ਅਸੀਂ ਇਹਦੇ ਬਾਰੇ ਉਹਨਾਂ ਨਾਲ ਵੀ ਉਹਨਾਂ ਕੋਲ ਪਹੁੰਚ ਕਰਾਂਗੇ ਕਿ ਇਹਦੇ ਤੇ ਹੱਲ ਕੱਢਿਆ ਜਾਵੇ ਬਹੁਤ ਜਲਦੀ ਤੋਂ ਜਲਦੀ।
ਸੋ ਗੱਲ ਕਰੀਏ, ਜਦ ਉਸ ਬੱਚੇ ਨੂੰ ਤੁਸੀਂ ਫੜਿਆ ਸੀਗਾ, ਉਸ ਨੂੰ ਕਿਸ ਹਾਲਾਤ ਦੇ ਵਿੱਚ ਦੇਖਿਆ ਸੀਗਾ? ਸ਼ੱਕੀ ਸੀਗਾ ਜਾਂ ਲੱਗਾ ਕਿ ਗੁਟਕਾ ਸਾਹਿਬ ਦੀ ਬੇਅਦਬੀ ਕਰਨ ਲੱਗਾ ਇਸ ਤਰੀਕੇ?
ਨਹੀਂ, ਵੇਖੋ, ਇਹ ਆ ਕਿ ਤੁਸੀਂ ਦੇਖੋ ਕਿ ਮੋਨਾ ਘੋਨਾ ਇਹ ਨਹੀਂ ਆ ਕਿ ਬੱਚੇ ਚਲੋ ਹੋਰ ਵੀ ਲੈ ਕੇ ਜਾ ਸਕਦੇ ਆ, ਪਰ ਦੇਖੋ ਕਿਸੇ ਬਿੱਲ ਉਹ ਕਹਿ ਰਿਹਾ ਕਿ ਸਿਰਫ ਉਹਨੂੰ ਪੁੱਛਿਆ ਕਿ ਅਸੀਂ ਮਤਲਬ ਕਿ 100 ਰੁਪਿਆ ਹਨਾ ਦਿੱਤਾ, ਉਹਨਾਂ ਨੇ ਕੁਛ ਨਹੀਂ ਪੁੱਛਿਆ, ਉੱਦਾਂ ਫੜਾ ਦਿੱਤਾ। ਸਾਡਾ ਸਤਿਕਾਰ ਆ ਮੇਨ ਕਿ ਕੱਲ ਨੂੰ ਕਿਤੇ ਵੀ ਹੋ ਸਕਦਾ, ਜ਼ਰੂਰੀ ਨਹੀਂ ਕਿ ਉਹ ਫਿਰ ਵੀ ਕਰਦੇ ਨੇ, ਪਰ ਕਿਤੇ ਹੋ ਵੀ ਸਕਦੀ ਆ ਕਿ ਇਸ ਤਰ੍ਹਾਂ ਆਪਾਂ ਜਿਹਨੂੰ ਮਰਜ਼ੀ ਦੇ ਦਈਏ, ਫਿਰ ਉਹ ਗਲਤ ਆ ਨਾ।
ਅੱਛਾ, ਨੰਗੇ ਸਿਰ ਕਹਿ ਲਈਏ, ਜੁੱਤੀ ਪਾਈ ਪੈਰਾਂ 'ਚ, ਉਸ ਤਰੀਕੇ ਗੁਟਕਾ ਸਾਹਿਬ ਦੀ ਬੇਅਦਬੀ ਉਹ ਵੀ ਵੱਡੀ ਚੀਜ਼ ਹੈ।
ਵੇਖੋ, ਸਤਿਕਾਰ ਤੇ ਜ਼ਰੂਰੀ ਹੈ ਨਾ, ਬਾਣੀ ਹੈ, ਗੁਰਬਾਣੀ ਲਿਖੀ ਆ, ਸਤਿਕਾਰ ਤੇ ਆਪਾਂ ਨੂੰ ਜ਼ਰੂਰੀ ਹੈ ਤੇ ਉਹਦਾ ਸਤਿਕਾਰ ਰੱਖਾਂਗੇ ਤੇ ਫਿਰ ਬਿਹਾਲ ਆਪਾਂ ਫੇਰ ਹੀ ਆਪਾਂ ਗੱਲ ਕਰਾਂਗੇ ਉਹਦੀ।
ਅੱਛਾ, ਇੱਕ ਗੱਲ ਕਰੀਏ ਤਾਂ ਲੱਗਦਾ ਨਹੀਂ ਹੈ ਕਿ ਸੰਸਥਾਵਾਂ ਅੱਗੇ ਆਉਣੀਆਂ ਨਹੀਂ ਚਾਹੁੰਦੀਆਂ, ਜਾਂ ਫਿਰ ਜੇਕਰ ਸੰਸਥਾ ਅੱਗੇ ਆ ਜਾਂਦੀ ਹੈ ਤਾਂ ਗੱਲਾਂ ਵੱਧ ਜਾਂਦੀਆਂ, ਕਮੇਟੀ ਬਣਾਉਣੀ ਪੈਂਦੀ ਹੈ?
ਨਹੀਂ, ਸੰਸਥਾਵਾਂ ਕਿਉਂ ਨਹੀਂ, ਇਹਨਾਂ ਕੋਲ ਕੋਈ ਫੰਡ ਦੀ ਕਮੀ ਆ? ਹਰ ਇੱਕ ਚੀਜ਼ ਹੈ ਇਹਨਾਂ ਕੋਲ ਸਿੱਖ ਪੰਥ ਕੋਲ, ਕਿ ਇਹ ਇੰਨੀਆਂ ਵੱਡੀਆਂ ਸੰਸਥਾਵਾਂ ਇਹ ਕੰਮ ਕਰਨ ਇਹਦੇ ਉੱਤੇ ਕਿ ਜੇ ਅਸੀਂ ਇੰਨੇ ਵੀ ਗੁਰਬਾਣੀ ਦੇ ਸਤਿਕਾਰ ਲਈ ਤੇ ਇੰਨੀਆਂ ਵੱਡੇ ਚੱਲ ਰਹੀ ਆ ਸੰਸਥਾਵਾਂ ਚੱਲ ਰਹੀਆਂ, ਉਹਨਾਂ ਲਈ ਚੱਲ ਰਹੀਆਂ, ਤੇ ਇਹ ਕਰਨ ਕਿਉਂ ਨਹੀਂ ਡਈਆਂ? ਇੰਨੇ ਵੱਡੇ ਸਾਰੀਆਂ ਸੰਸਥਾਵਾਂ ਵਾ, ਉਹ ਕਰਨ ਅੱਗੇ ਆਣ ਕੇ ਪਹਿਲ ਕਰਨ, ਆਪਣਾ ਗੁਰਬਾਣੀ ਦੇ ਸਤਿਕਾਰ ਲਈ ਕੁਛ ਵੀ ਕਰਨ ਜਿੱਥੋਂ ਤੱਕ ਹੋ ਸਕੇ।
ਲੱਗਦਾ ਨਹੀਂ ਸਾਨੂੰ ਇਹੀ ਚੀਜ਼ ਸਿਖਾਈ ਜਾਂਦੀ ਹੈ ਸਾਡੀ ਗੁਰਬਾਣੀ ਦੇ ਵਿੱਚ, ਸਾਡਾ ਜੀਵਨ ਬਤੀਤ ਹੋਣਾ, ਸਾਡਾ ਸਾਰਾ ਜੀਵਨ ਉਹਦੇ 'ਚ ਹੈ। ਉਹਦੀ ਉਹ ਬੇਅਦਬੀ ਨਹੀਂ ਅਸੀਂ ਸਾਂਭ ਸਕਦੇ। ਜੇਕਰ ਅਸੀਂ ਗੁਰੂ ਨੂੰ ਨਹੀਂ ਸਾਂਭ ਸਕੀਏ ਤਾਂ ਅਸੀਂ ਆਪਣਾ ਪੰਥ ਕਿਵੇਂ ਸਾਂਭਾਂਗੇ?
ਇਹ ਤਰਾਸਦੀ ਆ, ਬਹੁਤ ਇਹ ਤਰਾਸਦੀ ਆ। ਸਾਨੂੰ ਇਹ ਜ਼ਰੂਰੀ ਆ, ਇਹਦੇ ਲਈ ਗੁਰਬਾਣੀ ਦੇ ਸਤਿਕਾਰ ਲਈ ਇਹ ਜ਼ਰੂਰ ਕਰਨਾ ਚਾਹੀਦਾ ਸਾਰਿਆਂ ਨੂੰ, ਆਮ ਇਕੱਲੇ ਸੰਸਥਾਵਾਂ ਦੀ ਨਹੀਂ ਗੱਲ, ਹਰ ਸਿੱਖ ਨੂੰ ਇਹ ਜ਼ਰੂਰੀ ਹੈ।
ਉਹ ਦੁਕਾਨਦਾਰ ਨੂੰ ਕਿਵੇਂ ਦੇਖਦੇ ਹੋ? ਉਹ ਵੀ ਦਸਤਾਰ ਸਜਾਈ ਸੀਗੀ, ਇੱਕ ਬੱਚਾ ਅਸੀਂ ਕਹਿ ਨਹੀਂ ਸਕਦੇ, ਚਲੋ ਬੱਚਾ ਇੱਕ ਲੈ ਕੇ ਜਾ ਸਕਦਾ, ਪਰ ਉਹ ਜਿਸ ਦੇ ਕੇ ਬੱਚੇ ਦੇ ਹਾਲਾਤ ਸੀਗੇ, ਕਹਿ ਸਕਦੇ ਪ੍ਰਵਾਸੀ ਜਾਂ ਨਸ਼ੇੜੀ ਟਾਈਪ ਲੱਗ ਰਿਹਾ ਸੀਗਾ, ਪਰ ਜੇਕਰ ਕੋਈ ਘਟਨਾ ਵਾਪਰ ਜਾਂਦੀ ਜ਼ਿੰਮੇਵਾਰ ਕੌਣ ਹੁੰਦਾ? ਉਹ ਵੀ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਏਡੀ ਵੱਡੀ ਘਟਨਾ ਹੁੰਦੀ ਤਾਂ ਗੱਲ ਉੱਥੋਂ ਤੱਕ ਪਹੁੰਚਦੀ, ਫਿਰ ਜਥੇਬੰਦੀਆਂ ਜਵਾਬ ਦੇਣ ਤੋਂ ਵੀ ਜਾਂਦੀਆਂ।
ਹਾਂਜੀ, ਇਹ ਤਰਾਸਦੀ ਹੈ ਬਹੁਤ, ਤੇ ਮੈਂ ਕਹਿੰਦਾ ਕਿ ਬਹੁਤ ਜ਼ਿਆਦਾ ਵੱਡੀ ਤਰਾਸਦੀ ਹੈ ਕਿ ਉਹ ਸਰਦਾਰ ਹੋ ਕੇ ਇਹੋ ਜਿਹੀਆਂ ਮਤਲਬ ਕਿ ਲਾਪਰਵਾਹੀ ਕਰਨ ਡਿਆ।
ਸੋ ਬਿਲਕੁਲ ਅੱਜ ਦੁਕਾਨਦਾਰਾਂ ਨੂੰ ਮੰਗ ਪੱਤਰ ਸੌਂਪਿਆ ਗਿਆ, ਅਪੀਲ ਕੀਤੀ ਗਈ ਹੈ ਕਿ ਇਸ ਤਰੀਕੇ ਜਿਹੜੇ ਪੋਥੀਆਂ ਸਾਹਿਬ, ਗੁਟਕਾ ਸਾਹਿਬ ਨਾ ਵੇਚੇ ਜਾਣ ਅਤੇ ਸਿੱਖ ਸੰਸਥਾਵਾਂ ਦੇ ਅੱਗੇ ਵੀ ਇਹ ਗੱਲ ਰੱਖੀ ਹੈ, ਸਰਮੌਰ ਸੰਸਥਾਵਾਂ ਸਾਡੀਆਂ ਹੈਗੀਆਂ ਨੇ, ਕਿ ਕਿਸ ਤਰੀਕੇ ਇਹ ਬੇਅਦਬੀਆਂ ਹੁੰਦੀਆਂ ਨੇ। ਜੇਕਰ ਕੋਈ ਉਸ ਤਰੀਕੇ ਕੋਈ ਵੱਡੀ ਘਟਨਾ ਹੋ ਜਾਂਦੀ, ਕੋਈ ਹਾਦਸਾ ਵਾਪਰ ਜਾਂਦਾ, ਕਿਉਂਕਿ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਨੇੜਲੀ ਇਹ ਮਾਰਕੀਟ ਹੈ, ਉੱਥੋਂ ਇਹ ਗੁਟਕਾ ਸਾਹਿਬ ਖਰੀਦਿਆ ਜਾਂਦਾ ਸਿਰਫ 100 ਰੁਪਏ ਦੇ ਵਿੱਚ। ਕੀ ਗੁਰਬਾਣੀ ਦਾ ਵੀ ਹੁਣ ਮੁੱਲ ਪੈਣ ਲੱਗ ਗਿਆ? ਇਹ ਸਵਾਲ ਜ਼ਰੂਰ ਖੜੇ ਹੁੰਦੇ ਨੇ ਉਹ ਸਿਰਮੌਰ ਸੰਸਥਾਵਾਂ ਤੇ, ਕਿਉਂਕਿ ਇੰਨੀ ਕੁ ਵੀਡੀਓ ਵਾਇਰਲ ਹੋ ਚੁੱਕੀ ਹੈ ਕਿ ਸ਼ਾਇਦ ਹੀ ਹੋਵੇ ਜਿਸ ਨੇ ਉਹ ਵੀਡੀਓ ਨਾ ਦੇਖੀ ਹੋਵੇ, ਪਰ ਫਿਰ ਵੀ ਕਿਸੇ ਸੰਸਥਾ, ਕਿਸੇ ਜਥੇਦਾਰ ਸਾਹਿਬ ਦਾ ਐਸਾ ਬਿਆਨ ਨਹੀਂ ਆਇਆ ਕਿ ਉਸ ਦੇ ਉੱਤੇ ਰੋਕ ਲਾਈ ਜਾ ਸਕੇ। ਸੋ ਹੁਣ ਦੁਕਾਨਦਾਰਾਂ ਨੂੰ ਅਪੀਲ ਕਰਦੇ ਹੋਏ ਨਿਹੰਗ ਸਿੰਘ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਗੁਟਕਾ ਸਾਹਿਬ ਜਿਹੜੇ ਆ ਉਹ ਨਾ ਵੇਚੇ ਜਾਣ, ਕਿਉਂਕਿ ਗੁਰਬਾਣੀ ਗੁਰੂ ਘਰਾਂ ਦੇ ਵਿੱਚੋਂ ਹੀ ਮਿਲਣੀ ਚਾਹੀਦੀ ਹੈ, ਗੁਰਦੁਆਰਿਆਂ ਦੇ ਵਿੱਚੋਂ ਹੀ ਮਿਲਣੀ ਚਾਹੀਦੀ ਹੈ ਕਿ ਕਿਸੇ ਵੀ ਤਰੀਕੇ ਕੋਈ ਐਸੀ ਬੇਅਦਬੀ ਜਾਂ ਐਸੀ ਘਟਨਾ ਨਾ ਵਾਪਰੇ। ਸੋ ਅਪੀਲ ਕੀਤੀ ਗਈ ਹੈ, ਇੱਕ ਸਮਾਂ ਮੰਗਿਆ ਗਿਆ, ਉਸ ਤੋਂ ਬਾਅਦ ਦੇਖਣਾ ਕਿ ਸੰਸਥਾਵਾਂ ਕਿੰਨੀਆਂ ਕੁ ਅੱਗੇ ਆਉਂਦੀਆਂ ਨੇ, ਜਥੇਦਾਰ ਸਾਹਿਬ ਦਾ ਕੀ ਬਿਆਨ ਹੁੰਦਾ। ਸੋ ਕਿਤੇ ਨਾ ਕਿਤੇ ਜ਼ਰੂਰ ਇੱਕ ਕਹਿ ਸਕਦੇ ਹਾਂ ਕਿ ਮਨ ਨੂੰ ਦੁੱਖ ਦੇਣ ਵਾਲੀ ਖਬਰ ਸੀਗੀ ਜੇਕਰ ਇਸ ਤਰੀਕੇ ਕੋਈ ਬੇਅਦਬੀ ਹੋ ਜਾਂਦੀ ਤਾਂ। ਹੁਣ ਅਪੀਲ ਇਹੀ ਕੀਤੀ ਗਈ ਹੈ ਕਿ ਕਿਸੇ ਵੀ ਦੁਕਾਨ ਦੇ ਉੱਤੇ ਗੁਟਕਾ ਸਾਹਿਬ ਪੋਥੀਆਂ ਇਸ ਤਰ੍ਹਾਂ ਨਾ ਵੇਚੀਆਂ ਜਾਣ, ਗੁਰੂ ਘਰਾਂ ਦੇ ਵਿੱਚੋਂ, ਗੁਰਦੁਆਰਿਆਂ ਦੇ ਵਿੱਚੋਂ ਮਿਲਣੀ ਚਾਹੀਦੀ ਹੈ। ਸੋ ਦੇਖਣਾ ਸੰਸਥਾਵਾਂ ਦਾ, ਜਥੇਦਾਰ ਸਾਹਿਬ ਦਾ ਅੱਗੇ ਕੀ ਬਿਆਨ ਹੁੰਦਾ। ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।